ਗਾਇਸ ਭੈਣੇ, ਗਾਇਸ ਭੈਣੇ, ਤੇਰੇ ਕੋਲ ਕੱਪੜੇ ਨਹੀਂ ਹੈਗੇ। ਗਾਇਸ ਭੈਣੇ ਭੱਜ ਗਈ, ਗਾਇਸ ਭੈਣੇ ਭੱਜ ਗਈ। ਗਾਇਸ ਭੈਣੇ, ਮੈਂ ਓਵਰ ਐਕਟਿੰਗ ਨਹੀਂ ਕਰ ਰਹੀ।
ਛੱਡ ਦੋ।
ਗਾਇਸ ਭੈਣੇ, ਤੁਹਾਨੂੰ ਆਹ ਰੇੜੀ ਤੇ ਬਿਠਾ ਕੇ ਲੈ ਕੇ ਜਾਣਾ।
ਆਹਾ।
ਅੱਗ ਹੀ ਨਾ ਲੱਗ ਜੇ ਕਿਤੇ। ਹੋਰ ਨਿਊਜ਼ ਦੇ ਵਿੱਚ ਆਈਓ ਬਸ ਸਵੇਰੇ। ਲੱਲੀ ਛੱਲੀ ਲੱਲੀ ਛੱਲੀ ਬੋੜੀ ਬੋੜੀ ਲੱਡੂ ਵੰਡੀ ਹੁਣ।
ਅੰਧਾਤਾ।
अन्नदाता होता है कि तीर जैसे खड़े हो गए हैं। ये हमारा धनिया और पालक पक चुकी है। ਗਾਇਸ ਭੈਣੇ, ਇੱਥੇ ਕੋਈ ਚਾਂ ਕੀੜੀ ਨਹੀਂ ਫੜਕਦੀ। ਹਾਂ ਗਾਇਸ ਭੈਣੇ, ਚਾਂ ਕੀੜੀ ਤੇ ਬਹੁਤ ਹਵਾ ਕਰਦੇ ਨੇ। ਇਹ ਕੌਣ ਖਾ ਜਾਣਗੇ?
ਪਿਜਨ।
ਪਿਜਨ ਖਾ ਜਾਣਗੇ। Very good. ਵਾਕਈ ਨਾ ਕਿਸੇ ਨੇ ਸੱਚ ਹੀ ਕਿਹਾ ਵੀ ਮੁੰਡਿਆਂ ਵਾਲੀਆਂ ਚੀਜ਼ਾਂ ਦਾ ਮੁੰਡਿਆਂ ਨੂੰ ਹੀ ਪਤਾ ਹੁੰਦਾ। ਵਧੀਆ ਗੱਲ ਹੈ।
ਹੁਣ ਮੇਰੀ ਗੱਲ ਸੁਣੋ।
ਇਹ ਕਿਹਦਾ ਦਿਮਾਗ ਸੀ? ਮੇਰਾ ਲੱਲੂ ਰਾਮ, ਲੱਲੂ ਰਾਮ ਜੀ।
ਕੱਲੀ ਸਮਝੀ ਜਾਂਦੀ ਆ। ਮੈਨੂੰ
ਬਸ ਫਿਰ ਟਿਊਬਲਾਈਟ ਜਿਹੜੇ ਹੁੰਦੇ ਨੇ ਉਹ ਧਿਆਨ ਥੋੜੀ ਦਿੰਦੇ ਨੇ।
ਝੂਠ ਮੈਂ ਬੋਲਦਾ ਨਹੀਂ, ਲੇਕਿਨ ਜੋ ਝੂਠ ਮੈਂ ਬੋਲਦਾ ਆ ਸੱਚ ਨਹੀਂ ਹੁੰਦਾ।
ਹਾਂ, ਤੇ ਹੁਣ ਸਾਰਿਆਂ ਦੇ ਜਿਹੜੇ ਇੱਕ ਵਾਰੀ ਬੱਸ ਹੋ ਚੁੱਕੀ ਹੈ। ਵਿਚਾਰੀ ਭੈਣ ਜਦੋਂ ਸਾਰੇ ਬਿਮਾਰ ਬਮੂਰ ਹੁੰਦੇ ਨੇ ਨਾ ਜਾਂ ਅੱਕ ਉੱਕ ਜਾਂਦੇ ਨੇ, ਫਿਰ ਵਿਚਾਰੀ ਕੰਮ ਆਉਂਦੀ ਹੈ। ਉਂਝ ਨਹੀਂ ਇਹਨੂੰ ਕੋਈ ਪੁੱਛਦਾ। ਮੱਛਰ ਵੀ ਕਹਿੰਦਾ ਮੈਂ ਹੀ ਆ। ਮਾਈਂਡ ਵੀ ਮਤਲਬ ਪੂਰਾ ਇੱਕ ਰੀਫਰੈਸ਼ ਜਿਹਾ ਹੋ ਜਾਂਦਾ, ਮਾਈਂਡ ਪੂਰੀ ਤਰ੍ਹਾਂ ਫਰੈਸ਼ ਹੋ ਜਾਂਦਾ। ਵੱਡੀਆਂ ਤੋਂ ਵੱਡੀਆਂ ਵੀ ਟੈਨਸ਼ਨਾਂ ਵੀ ਹੋਣ ਨਾ ਬੰਦੇ ਦੇ ਦਿਮਾਗ ਤੇ, ਫਰੈਸ਼ ਜਿਹਾ ਹੋ ਜਾਂਦਾ। ਸੋ ਇਹ ਫਰਕ ਹੁੰਦਾ ਹੈ। ਤੇ ਕੋਈ ਹਾਲ ਹੀ ਨਹੀਂ ਕਰਦਾ ਪਿਆ, ਮੇਰੇ ਤੇ ਹਮਲਾ ਹੀ ਕਰਤਾ ਪੂਰੀ ਤਰ੍ਹਾਂ, ਬੁਰੀ ਤਰ੍ਹਾਂ। ਮਿਲਾਪ ਨੇ ਕਰਤਾ ਕਾਂਡ, ਪਤਾ ਸੋ ਐਡਾ ਕਾਂਡ ਕਰ ਦੇਗਾ। ਕੀ ਹੋ ਗਿਆ ਰਾਮ ਜੀ ਨੂੰ? ਭਈ ਮੁੰਡੇ ਨੇ ਅੱਜ ਕਿਹੜੀ ਯੂਨੀਫਾਰਮ ਪਾ ਲਈ?
House
house uniform, shoes ਪਾਣੇ ਨੇ ਹਲੇ ਹਨਾ। ਤੇ ਕਿਵੇਂ ਦਾ ਫੀਲ ਹੋ ਰਿਹਾ ਸਰ ਤੁਹਾਨੂੰ ਹਾਊਸ ਯੂਨੀਫਾਰਮ ਪਾ ਕੇ? ਤੁਸੀਂ ਬਹੁਤ ਜ਼ਿਆਦਾ ਐਕਸਾਈਟਡ ਸੀ, ਇੰਨਾ ਜ਼ਿਆਦਾ ਐਕਸਾਈਟਡ ਸੀ ਹੈ, ਪਟਕਾ ਵੀ ਧੋ ਲਿਆ, ਆ ਗਿਆ ਆ ਗਿਆ, ਤੇ ਸਾਰੇ ਕੁਝ ਹੈਂਗਰ 'ਚ ਪਾ ਕੇ ਟੰਗਿਆ ਸੀ। ਇੰਨੀ ਵਧੀਆ ਲੱਗੀ ਤੈਨੂੰ ਹਾਊਸ ਯੂਨੀਫਾਰਮ ਹੈ? ਆਹ ਵੇਖੋ ਗਾਇਸ, ਇੱਧਰ
ਬੂਟ ਉੱਪਰ ਹੀ ਬੂਟ ਦੀ ਟੈਨਸ਼ਨ ਉੱਪਰ ਹੀ।
ਇੱਧਰ ਵੀ ਕਰਦੇ ਸੈੱਟ
ਮੇਰਾ ਕੀ ਜਾਂਦਾ।
ਤੇ ਪਟਕਾ ਮਾੜਾ ਜਿਹਾ ਸੈੱਟ ਕਰ ਇਹਦਾ।
ਬਸ ਠੀਕ।
ਆਹ ਇਹਦੀ ਅਤਣੀ। Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਚੁੱਕਿਆ ਹੈ, 12 ਵੱਜ ਚੁੱਕੇ ਨੇ ਤੇ ਆਪਾਂ ਹੁਣ ਫ੍ਰੀ ਹੋਏ ਆ ਇਸ ਟਾਈਮ। ਬੱਚੇ ਸਵੇਰੇ ਚਲੇ ਗਏ ਸੀ 7 ਵਜੇ, ਫਿਰ ਉਸ ਤੋਂ ਬਾਅਦ ਕਿੰਨੇ ਕੰਮ ਹੋ ਜਾਂਦੇ ਨੇ ਘਰ ਦੇ ਤੇ ਬਸ ਬਸ ਹੋ ਜਾਂਦੀ ਲੈ ਤੇਰੇ ਦੀ ਦੇ ਤੇਰੇ ਦੀ। ਤੇ ਬਾਕੀ ਹੁਣ ਦਿਨ ਵੀ ਥੋੜੇ ਜਿਹੇ ਹਨਾ ਵੱਡੇ ਵੱਡੇ ਲੱਗਣ ਲੱਗ ਗਏ ਨੇ ਹਨਾ। ਜੇ ਧੁੱਪ ਜੀ ਚੜ ਜਾਂਦੀ ਬੜੀ ਜ਼ਿਆਦਾ, ਧੁੱਪ ਵੇਖ ਵੇਖ ਕੇ ਤੇ ਉਂਝ ਹੀ ਸੁਸਤੀ ਜਿਹੀ ਪਈ ਜਾਂਦੀ ਏ। ਸੋ ਮੈਂ ਕੱਪੜੇ ਵਗੈਰਾ ਧੋ ਲਏ ਨੇ ਤੇ ਹੁਣ ਆਪਾਂ ਕਰੀਏ ਥੋੜੀ ਜਿਹੀ ਰੈਸਟ ਕਰਨ ਲੱਗੀ ਹਾਂ ਹੁਣ ਮੈਂ। ਤੇ ਕਿਉਂਕਿ ਨਾ ਫਿਰ ਬੱਚੇ ਆ ਜਾਂਦੇ ਨੇ, ਉਸ ਤੋਂ ਬਾਅਦ ਨਹੀਂ, ਫਿਰ ਬਾਅਦ ਨਹੀਂ ਆਪਾਂ ਰੈਸਟ ਕਰ ਸਕਦੇ, ਕਿਉਂਕਿ 2:30 ਵਜੇ ਉਹਨਾਂ ਨੇ ਆ ਜਾਣਾ। ਆ ਕੇ ਉਹਨਾਂ ਨੇ ਫਿਰ ਕਦੀ ਉੱਤੇ ਗਾਹ ਪਾ, ਕਦੀ ਥੱਲੇ ਪਾ, ਗਾਹ ਪਾਈ ਜਾਣਾ। ਇਸ ਕਰਕੇ ਟਾਈਮ ਨਹੀਂ ਮਿਲਦਾ। ਸੋ ਪਹਿਲਾਂ ਆਪਾਂ ਕਰ ਲਈਏ ਰੈਸਟ ਰੂਸਟ ਚੰਗੀ ਤਰ੍ਹਾਂ, ਫਿਰ ਵੇਖਦੇ ਹਾਂ ਬਾਕੀ ਦੇ ਕੰਮ। ਹੁਣ ਕੱਪੜੇ ਜਿਹੜੇ ਨੇ ਉਹ ਸੁੱਕਣੇ ਪਏ ਨੇ, ਫਿਰ ਉੱਠ ਕੇ ਉਹਨਾਂ ਨੂੰ ਫੋਲਡ ਵਗੈਰਾ ਕਰ ਲਾਂਗੇ। ਉਸ ਤੋਂ ਬਾਅਦ ਕਈ ਹੋਰ ਕੰਮ ਨੇ, ਬੱਚੇ ਨੇ ਆ ਜਾਣਾ, ਉਹਨਾਂ ਨੂੰ ਖਾਣ ਨੂੰ ਦਿਓ, ਆਹ ਕਰੋ, ਉਹ ਕਰੋ, ਐਵੇਂ ਜ਼ਿੰਦਗੀ ਲੰਘ ਜਾਂਦੀ ਹੈ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ ਤੇ ਮਿਲਦੇ ਹਾਂ ਤੁਹਾਨੂੰ ਫੇਰ। Till then bye bye. ਆਹ ਵੇਖ ਲਓ ਇੱਧਰ, ਆਹ ਵੇਖੋ ਗਾਇਸ, ਆਹ ਵੇਖੋ ਗਾਇਸ, ਆ ਕੇ ਪਹਿਲੇ ਦਿਨ ਹਾਊਸ ਪਾਈ ਸੀ ਅੱਜ, ਹੈ ਹਾਊਸ ਯੂਨੀਫਾਰਮ, ਤੇ ਬੁਰਾ ਹਾਲ ਕੀਤਾ ਪਿਆ।
ਹਾਂ, ਚੰਡੀਲਾਲ ਚੰਡੀਲਾਲ। ਬੁਰਾ ਹਾਲ ਕਰ ਲਿਆ ਹਾਊਸ ਦਾ।
ਕਿਵੇਂ ਓਏ ਵੀ ਕੋਈ ਚੱਜ ਦਾ ਕੰਮ ਕਰ ਲਿਆ ਕਰ, ਇੰਨੇ ਗੰਦੇ,
ਜਰਾਬ ਤੇ ਦਾਗ ਲੱਗ ਗਿਆ। ਤੇ ਨੀਚੇ ਤਾਂ ਗੰਦੀ ਹੋ ਗਈ, ਮਿਊਜ਼ਿਕ ਦਾ ਪੀਰੀਅਡ ਸੀ ਤਾਂ ਕਰਕੇ।
ਇੰਨੀ ਗੰਦੀ।
ਫਿਰ ਕੀ ਕਰੀਏ, ਫਲੋਰ ਹੀ ਇੰਨਾ ਗੰਦਾ ਹੈ।
ਚੱਲ ਪਾਈ ਭੰਗੜਾ ਜਿਹੜਾ ਪਾਉਂਦਾ ਪਿਆ ਸੀ,
ਏ 1 2 3।
ਫੜ। ਐਵੇਂ ਥੋੜੀ ਜਿਵੇਂ ਲੱਤਾਂ ਨੂੰ ਕਰਦਾ ਪਿਆ ਸੀ। How was your day?
go ਠੀਕ ਸੀ।
So so.
Yes.
House uniform ਪਾ ਕੇ ਮਜ਼ਾ ਆਇਆ?
ਯੈਸ।
ਚੱਲ ਜਾ ਹੁਣ ਲੱਲੀਏ ਜੀਏ, ਲੱਲੀ ਛੱਲੀ ਲੱਲੀ ਛੱਲੀ ਲੱਲੀ ਛੱਲੀ, ਬੋੜੀ ਬੋੜੀ।
ਪੂਰੀ ਕਲਾਸ ਚੋਂ।
ਚਲ ਲੱਡੂ ਵੰਡੀਏ ਹੁਣ।
ਠੀਕ ਹੈ। ਮੇਰੇ ਉਹ ਕੱਟੇ ਗਏ।
ਹਾਂਜੀ ਗਾਇਜ਼, ਸਾਡੀ ਮੈਚਿੰਗ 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 ਹੋ ਗਈ ਹੈ।
ਉਹ ਵਾਲੇ ਪਾਸੇ ਫੜੋ, ਉਹ ਵਾਲੇ ਪਾਸੇ ਫੜੋ।
ਕਿਹੜੇ ਪਾਸੇ
ਅੱਜ ਮੈਮ ਫੇਰ ਕਹਿ ਰਹੇ ਸੀ ਲਿੰਕ ਵੀ ਭੇਜ।
ਭੇਜ ਦੇਣਾ ਸੀ?
ਮੇਰੇ ਕੋਲ ਫੋਨ ਹੈਗਾ ਸਵੇਰ।
ਆ ਗਾਇਜ਼, ਆ ਵਿਚਾਰੇ ਗਰੀਬ ਜੇ ਬੱਚੇ ਦੇਖੋ, ਇਹਨਾਂ ਕੋਲ ਕੋਈ ਕੱਪੜਾ ਹੀ ਨਹੀਂ, ਕਹਿੰਦੇ ਸਾਡੇ ਕੋਲ ਕੱਪੜਾ ਹੀ ਨਹੀਂ ਹੈਗਾ, ਭਾਗੋ ਮਤ। ਗਾਇਜ਼ ਭੈਣੇ, ਗਾਇਜ਼ ਭੈਣੇ, ਤੇਰੇ ਕੋਲ ਕੱਪੜੇ ਨਹੀਂ ਹੈਗੇ। ਗਾਇਜ਼ ਭੈਣੇ ਭੱਜ ਗਈ, ਗਾਇਜ਼ ਭੈਣੇ ਭੱਜ ਗਈ, ਗਈ ਉਹ ਗਈ। ਗਾਇਜ਼ ਭੈਣੇ ਰੁਕ ਜਾ। ਨੀ ਨੀ ਗਾਇਜ਼ ਭੈਣੇ, ਕੀ ਹੋ ਗਿਆ ਤੈਨੂੰ? ਭੈਣੇ ਤੂੰ ਕਿੱਥੇ ਚਲੀ ਗਈ ਸੀ? ਹੈ ਗਾਇਜ਼ ਭੈਣੇ, ਗਾਇਜ਼ ਭੈਣੇ, ਮੈਂ ਓਵਰ ਐਕਟਿੰਗ ਨਹੀਂ ਕਰ ਰਹੀ।
ਕੀ ਐਨੀ ਓਵਰ ਐਕਟਿੰਗ ਕਰ ਰਹੇ ਨੇ?
ਗਾਇਜ਼ ਭੈਣੇ, ਆਨਲਾਈਨ ਹੀ ਛਿੱਤਰ ਪਰੇਡ ਹੋ ਜਾਣੀ ਹੈ।
ਆ ਗਿਆ।
ਹਾਏ ਗਾਇਜ਼ ਭੈਣੇ, ਗਾਇਜ਼ ਭੈਣੇ, ਆਜਾ ਚੱਲੀਏ ਘੁੰਮਣ।
ਆਏ
ਵਾਕ ਕਰਨ ਤੇ ਆਪਾਂ ਜਾਂਦੇ ਨਹੀਂ ਹੁਣ। ਉਹ ਆ ਗਿਆ।
ਛੱਡ ਦੋ।
ਗਾਇਜ਼ ਭੈਣੇ, ਤੁਹਾਨੂੰ ਆਹ ਰੇੜੀ ਤੇ ਬਿਠਾ ਕੇ ਲੈ ਕੇ ਜਾਣਾ, ਆਹ ਵਾਲੀ ਰੇੜੀ ਤੇ।
ਆਹਾ,
ਆਹਾ ਕੀ ਕਣਕ ਹੀ ਏ ਆਹਾ, ਤੇ ਫਿਰ ਹੈਗੀ ਤੇ ਹੈਗੀ ਹੈ ਨਾ, ਇਹ ਖਾਣ ਲਈ ਹੈ।
ਬੜੀ ਜ਼ਿਆਦਾ ਕੜਕੇ।
अच्छा, अन्न का अपमान नहीं करते हो, अन्नदाता है हम, अन्नदाता पता है जो किसान होता है वो क्या होता है?
ਕਬੂਤਰ ਨੂੰ ਪਾ,
मतलब क्या होता है किसान?
ਕਬੂਤਰ ਨੂੰ ਪਾ ਕੇ ਅੰਧਾਤਾ।
अन्नदाता होता है।
ਅੰਧਾਤਾ।
ਹਾਂ, ਉਧਰ ਵੀ ਸਾਡੀ ਪਈ ਆ, ਤੁਸੀਂ ਦੇਖ ਸਕਦੇ ਹੋ। ਕਣਕ ਦੇ ਸੀਜ਼ਨ ਦੇ ਵਿੱਚ ਕਣਕ ਹੀ ਕਣਕ, ਤੇ ਉਹ ਸਾਡੀ ਸਬਜ਼ੀਆਂ ਵੀ ਵਧੀਆ ਹੋ ਗਈਆਂ ਨੇ। ਤੇ ਅੱਜ ਸਾਡੇ
ਉਹ ਪਾਲਕ ਦਾ ਪਰ ਝੁੰਡ ਝੁੰਡ ਬਣਿਆ ਪਿਆ।
ਆ ਪਿਆਜ਼ ਵੇਖ, ਜਿਹੜਾ ਰਾਮ ਜੀ ਕਹਿੰਦਾ ਸੀ कैसे खड़े हो जाएंगे,
ਤੀਰ ਤੀਰ ਜੈਸੇ।
सीधे तीर जैसे, वाकई तीर जैसे खड़े हो गए हैं। और ये हमारा धनिया और पालक पक चुकी है। ਤੇ ਬਾਕੀ ਦੀਆਂ ਸਬਜ਼ੀਆਂ ਅਸੀਂ ਲਾਈਆਂ ਨੇ, ਪਤਾ ਨਹੀਂ ਕਿੱਥੇ ਕਿੱਥੇ ਲਾਈਆਂ ਨੇ। ਉਹ ਉੱਧਰ ਲਾਈਆਂ ਨੇ, ਉੱਧਰਲੀ ਸਾਈਡ ਤੇ। ਇਹ ਬਹੁਤ ਹਵਾ ਕਰਦੇ ਨੇ ਇਹ ਪਲੇਅਰ ਸਾਹਿਬ ਨਾ। ਚੁੱਪ ਕਿਉਂ ਕਰ ਜਾ ਮੈਂ?
ਹੈਂ, ਇਹ ਬਹੁਤ ਹਵਾ ਕਰਦੇ, ਥੈਲਿਆਂ ਦੇ ਉੱਤੇ ਭਰ ਕੇ ਰੱਖੀ ਏ ਕਣਕ।
ਲੱਗੀ ਖਤਮ ਕਰਕੇ ਮੇਰਾ ਉਹ ਕਰੋ।
ਆਹ ਕੀ ਕਰਦੇ ਪਏ ਹੋ ਮਲਾਪ?
ਉਹ ਟੱਕਣ ਲੱਗਾ, ਪਿਜਨ ਖਾ ਜਾਣਗੇ ਪਿਜਨ।
ਕੌਣ ਖਾ ਜਾਣਗੇ? ਪਿਜਨ ਖਾ ਜਾਣਗੇ।
ਹਾਂ,
ਵੈਰੀ ਗੁੱਡ। ਚਲੋ ਢੱਕ ਦੋ, ਵੈਸੇ ਵੀ ਮੱਖੀਆਂ ਬਹਿ ਰਹੀਆਂ ਨੇ ਹੁਣ।
ਟਰਾਲੀ ਬਣਾਤੀ ਰੇੜੀ ਨੂੰ। ਆਹ ਦੇਖੋ, ਅੱਗੇ ਹੋਕ ਲਾਤੀ।
ਓਏ ਹਾਂ, ਅੱਛਾ, ਇਹਦੀ ਟਰਾਲੀ ਬਣਾਤੀ ਹੁਣ।
ਆਹ ਟਰਾਲੀ ਆ ਜਿਹਦੇ ਤੇ ਲੱਗੀ ਹੁੰਦਾ ਆ ਫੱਟਾ। ਹਾਂ, ਇਹਦੇ ਅੱਗੇ ਨਾਲੇ ਆ ਲਾਤਾ, ਵੱਧ ਹੋ ਗਿਆ।
ਕੀ ਲਾਇਆ ਮੈਨੂੰ ਤਾਂ
ਆ ਲੋਹੇ ਦਾ ਨਹੀਂ ਤਾਂ ਇੱਥੇ ਤੱਕ ਹੀ ਹੁੰਦੀ ਸੀ ਆ।
ਇਹ ਵੇਖ ਲਓ, ਵਾਕਈ ਨਾ ਕਿਸੇ ਨੇ ਸੱਚ ਹੀ ਕਿਹਾ ਵੀ ਮੁੰਡਿਆਂ ਵਾਲੀਆਂ ਚੀਜ਼ਾਂ ਦਾ ਮੁੰਡਿਆਂ ਨੂੰ ਹੀ ਪਤਾ ਹੁੰਦਾ, ਮੈਨੂੰ ਨਹੀਂ ਇਹਦਾ ਪਤਾ ਹੈਗਾ ਵੀ ਆਹ ਕਦੋਂ ਬਣਿਆ।
ਹੋਰ ਆ ਟਰਾਲੀ ਦਾ ਸੀ ਉਹ।
ਹਾਂ, ਆ ਵੀ ਟਰਾਲੀ ਦਾ ਸੀ।
ਟਰਾਲੀ ਦਾ ਉੱਪਰਲਾ ਆ ਪਤਾ ਨਹੀਂ ਸੀ, ਆ ਤਾਂ ਲੋਹੇ ਦਾ ਐਵੇਂ ਵੇਸਟ ਪਿਆ ਹੋਏਗਾ, ਲਾਤਾ ਹੋਏਗਾ।
ਹਾਂ ਹਾਂ ਹਾਂ,
ਆ ਟਰਾਲੀ ਦਾ ਸੀ, ਆ ਰੇੜੀ ਦਾ ਸੀ। ਟਰਾਲੀ ਦੇ ਉੱਪਰ ਰੇੜੀ ਦਾ ਲਾਤਾ
ਤੇ ਰੇੜੀ ਦੀ ਬਣ ਗਈ ਟਰਾਲੀ।
ਟਰਾਲੀ।
ਗਾਇਸ ਦੇਖ ਲਓ।
ਹੁਣ ਇੱਥੇ ਜੇ ਕਿਤੇ ਮੰਮਾ, ਹੁਣ ਜੇ ਕਿਤੇ ਉਹ ਲੈ ਕੇ ਜਾਣੀ ਪਏਗੀ ਰੇਰੂ, ਇੱਥੇ
ਕੀ? ਹਾਂ,
ਮਾਮਾ, ਤੈਨੂੰ ਇੱਕ ਚੀਜ਼ ਦੱਸਦੀ ਆ।
ਭਾਈ ਜਿੱਥੇ ਮਰਜ਼ੀ ਤੱਕ ਲੱਦ ਕੇ ਲੈ ਕੇ ਜਾਓ, ਰੱਸੇ ਬੰਨ ਦੋ।
ਹੁਣ ਮੇਰੀ ਗੱਲ ਸੁਣੋ।
ਵਧੀਆ ਗੱਲ ਹੈ। ਇਹ ਕਿਹਦਾ ਦਿਮਾਗ ਸੀ?
ਉਹ ਪਤਾ ਨਹੀਂ।
ਤੇਰੇ ਪਾਪਾ ਦਾ।
ਹਾਂ,
ਮੈਂ ਸੁਣਿਆ ਸੀ ਇਹ ਰੇੜੀ ਬਾਰੇ, ਪਰ ਮੈਂ ਵੇਖੀ ਅੱਜ ਆ ਰੇੜੀ ਬਾਰੇ।
ਕੀ ਰੇੜੀ ਟਰਾਲੀ ਬਣ ਗਈ।
ਮੈਂ ਸੁਣਿਆ ਸੀ ਵੀ ਰੇੜੀ ਦੀ ਟਰਾਲੀ ਬਣੀ ਏ। ਹੈ ਐਂਜਲ?
ਕੀ ਕਿਹੜੇ ਐਂਗਲ ਤੋਂ?
ਐਂਗਲ ਤੋਂ ਆ ਵੇਖ, ਆ ਐਂਗਲ ਹੀ ਏ, ਆ ਐਂਗਲ ਹੀ ਏ ਸਾਈਡ ਤੋਂ, ਆ ਐਂਗਲ ਹੀ ਆ ਵੇਖ।
ਤੇ ਉਹ ਤਾਂ ਰੇੜੀ ਹੋਈ ਇੱਥੇ ਉਹ।
ਆ ਇੱਥੋਂ ਆ ਟਰਾਲੀ ਨੂੰ ਲਾਉਣ ਲਈ ਉਹ ਕਰਤਾ ਨਾ, ਉਹ ਕੁੱਕ ਪਾਉਣ ਵਾਸਤੇ, ਜਿਵੇਂ ਟਰੈਕਟਰ ਦੇ ਪਿੱਛੇ।
ਅੱਛਾ, ਤਾਂ ਮੈਂ ਦੇਖਿਆ ਹੀ ਨਹੀਂ।
ਬਸ ਤੂੰ ਵੀ ਮੇਰੇ ਵਰਗੀ ਹੋਈ ਏ ਵਾਕਈ। ਕਹਿੰਦੇ ਨੇ ਵੀ
ਆ ਤਾਂ ਜਿਹੜੀ ਉਹ ਵਾਈਟ ਟਰਾਲੀ ਸੀ ਉਹਦਾ ਨਾ।
ਮੁੰਡਿਆਂ ਵਾਲੀਆਂ ਚੀਜ਼ਾਂ ਦਾ ਮੁੰਡਿਆਂ ਨੂੰ ਉਹਦਾ ਧਿਆਨ ਹੈਗਾ, ਉਹ ਬਿੱਜੂ ਜੇ ਦਾ, ਲੱਲੂ ਦਾ, ਬੜਾ ਲੱਲੂ ਰਾਮ, ਲੱਲੂ ਰਾਮ ਜੀ।
ਉਹ ਮੈਂ ਵੀ ਤਾਂ ਟਰਾਲੀ ਸਮਝੀ ਜਾਂਦੀ ਆ। ਮੈਨੂੰ ਪਤਾ ਵੀ ਹੈ ਵੀ ਉਹ ਵੀ ਮੈਂ ਤਾਂ ਧਿਆਨ ਹੀ ਨਹੀਂ ਦਿੱਤਾ।
ਬਸ ਫਿਰ ਟਿਊਬਲਾਈਟ ਜਿਹੜੇ ਹੁੰਦੇ ਨੇ ਉਹ ਧਿਆਨ ਥੋੜੀ ਦਿੰਦੇ ਨੇ।
ਤੁਸੀਂ ਵੀ ਟੂ।
ਟਿਊਬਲਾਈਟ ਜਿਹੜੇ ਨੇ ਧਿਆਨ ਨਹੀਂ ਨਾ ਦਿੰਦੇ।
ਮੰਮਾ, ਮੈਂ ਇੱਕ ਚੀਜ਼।
ਪੁੱਤਰੀ ਐਵੇਂ ਹੀ ਹੁਣ ਨਹੀਂ ਬਹਿਣਾ ਹੈਗਾ ਬੈੱਡਾਂ ਤੇ, ਠੀਕ ਹੈ? ਆਪਣਾ ਖੇਡ ਲਓ ਤੇ ਨਹਾ ਕੇ ਅੰਦਰ ਜਾਣਾ।
ਇਹਨੂੰ ਮੰਮਾ ਇੱਥੇ ਰੱਖ ਦੇਣਾ ਕਿਉਂਕਿ ਇਹ ਪੱਲੀ ਕੋਈ ਕਦੇ
ਛਿਲਤਰ ਵੱਜ ਜਾਣੀ ਆ। ਵੇ ਕਿੰਨੀਆਂ ਛਿਲਤਰਾਂ ਨੇ ਵੇਖੀ।
ਆ ਕਿੱਥੇ ਆ ਵੱਜੀ ਹੋਈ ਆ।
ਚਲੋ ਚਲੋ ਹੁਣ ਉੱਤਰ ਜੋ। ਆ ਜਾ ਮੇਰਾ ਪੁੱਤਰ, ਆ ਜਾ, ਬੜਾ ਸਿਆਣਾ।
ਸਰ ਨੇ ਇੱਕ ਕੁਐਸਚਨ ਪੁੱਛਿਆ ਸੀ ਮੰਮਾ, ਸਾਨੂੰ ਨਾ ਸਰ ਨੇ ਇੱਕ ਕੁਐਸਚਨ ਪੁੱਛਿਆ ਸੀ।
ਕੀ ਹੈ?
ਕੀ?
ਝੂਠ ਮੈਂ ਬੋਲਦਾ ਨਹੀਂ, ਲੇਕਿਨ ਜੋ ਝੂਠ ਮੈਂ ਬੋਲਦਾ ਆ ਉਹ ਸੱਚ ਨਹੀਂ ਹੁੰਦਾ।
ਹਾਂ, ਇਹ ਕੀ ਮਤਲਬ ਹੋਇਆ?
ਦੇਖੋ ਕੀ ਹੋਏਗਾ।
ਇਹਦਾ ਆਨਸਰ ਕੀ ਹੋਇਆ? ਝੂਠ ਮੈਂ ਬੋਲਦਾ ਨਹੀਂ,
ਲੇਕਿਨ ਜੋ ਝੂਠ ਮੈਂ ਬੋਲਦਾ ਆ ਉਹ ਸੱਚ ਨਹੀਂ ਹੁੰਦਾ।
ਉਹ ਸੱਚ ਨਹੀਂ ਹੁੰਦਾ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਹੈਂ,
ਜੇ ਝੂਠ ਬੋਲਦੇ ਉਹ ਸੱਚ ਥੋੜਾ ਨਾ ਹੁੰਦਾ। ਝੂਠ ਤਾਂ ਸੱਚ ਹੁੰਦਾ ਹੀ ਨਹੀਂ।
ਝੂਠ ਬੋਲਦਾ ਹੀ ਆ ਫਿਰ ਤਾਂ ਹੀ ਸੱਚ ਨਹੀਂ ਹੁੰਦਾ।
ਹਾਂ,
ਮਲਾਪ, ਮਲਾਪ ਕੀ ਕਰਦਾ ਮੈਂ?
ਕੁਛ ਨਹੀਂ।
ਮੈਂ ਪਤਾ ਕੀ ਕਹਿਣਾ ਸੀ? ਮੈਂ ਕਹਿਣਾ ਸੀ ਇੱਥੇ ਕੋਈ ਕਾਂ ਚਿੜੀ ਨਹੀਂ ਫੜਕਦੀ ਹੈਗੀ। ਮੈਂ ਕਿਹਾ ਇੱਥੇ ਕੋਈ ਚਾਂ ਕੀੜੀ ਨਹੀਂ ਫੜਕਦੀ ਹੈਗੀ। ਚਾਂ ਕੀੜੀ, ਚਾਂ ਕੀੜੀ ਨਹੀਂ ਫੜਕਦੀ ਹੈਗੀ। ਗਾਇਸ ਭੈਣੇ, ਇੱਥੇ ਕੋਈ ਚਾਂ ਕੀੜੀ ਨਹੀਂ ਫੜਕਦੀ। ਹਾਂ ਗਾਇਸ। ਹਾਂਜੀ ਗਾਇਸ, ਟਾਈਮ ਹੋ ਗਿਆ ਹੈ 6 ਵੱਜ ਗਏ ਨੇ, ਅੱਗ ਹੀ ਨਾ ਲੱਗ ਜੇ ਕਿਤੇ ਵੀਡੀਓ ਬਣਾਉਂਦੀ ਬਣਾਉਂਦੀ ਹੋਰ ਨਿਊਜ਼ ਦੇ ਵਿੱਚ ਆਈ ਹੋਵਾਂ ਸਵੇਰੇ। ਸੀਰੀਅਸਲੀ ਮਜ਼ਾਕ ਦੀ ਗੱਲ ਨਹੀਂ, ਚੁੰਨੀਆਂ ਨੂੰ ਵੀ ਅੱਗ ਲੱਗ ਜਾਂਦੀ ਕਈ ਵਾਰੀ। ਤੇ ਮੈਂ ਅੱਜ ਬਣਾਉਣ ਲੱਗੀ ਹਾਂ ਡਿਨਰ ਦੇ ਵਿੱਚ ਮੂੰਗੀ ਮਸਰੀ ਦੀ ਦਾਲ, ਕਿਉਂਕਿ ਅਸੀਂ ਬਹੁਤ ਜ਼ਿਆਦਾ ਹੈਵੀ ਹੈਵੀ ਖਾ ਲਿਆ। ਕਰੇਲੇ ਬਣਾਏ ਸਨ ਅਸੀਂ ਪਰਸੋਂ ਕਰੇਲੇ ਬਣਾਏ ਸੀ, ਕੱਲ੍ਹ ਛੋਲਿਆਂ ਦੀ ਸਬਜ਼ੀ ਬਣਾਈ ਸੀ ਕਾਲਿਆਂ ਦੀ, ਸ਼ਿਮਲਾ ਮਿਰਚ ਸੀ। ਐਵੇਂ ਲਗਾਤਾਰ ਸਾਨੂੰ ਹੋ ਗਏ ਹੈਵੀ ਹੈਵੀ ਖਾਂਦੇ ਆ। ਤੇ ਹੁਣ ਸਾਰਿਆਂ ਦੇ ਜਿਹੜੇ ਇੱਕ ਵਾਰੀ ਬੱਸ ਹੋ ਚੁੱਕੀ ਹੈ ਹੈਵੀ ਸਬਜ਼ੀਆਂ ਖਾ ਖਾ ਕੇ, ਤੇ ਹੁਣ ਅਸੀਂ ਅੱਜ ਸੋਚਿਆ ਵੀ ਹਲਕਾ ਫੁਲਕਾ ਬਣਾਉਂਦੇ ਹਾਂ। ਅੱਜ ਫਿਰ ਮੂੰਗੀ ਮਸਰੀ ਦੀ ਵਾਰੀ ਆ ਗਈ ਏ, ਠੀਕ ਹੈ। ਮੂੰਗੀ ਮਸਰੀ ਵਿਚਾਰੀ ਭੈਣ ਜਦੋਂ ਸਾਰੇ ਬਿਮਾਰ ਬਮੂਰ ਹੁੰਦੇ ਨੇ ਨਾ ਜਾਂ ਅੱਕ ਉੱਕ ਜਾਂਦੇ ਨੇ, ਫਿਰ ਵਿਚਾਰੀ ਕੰਮ ਆਉਂਦੀ ਏ। ਉਂਝ ਨਹੀਂ ਇਹਨੂੰ ਕੋਈ ਪੁੱਛਦਾ, ਹਰ ਕੋਈ ਉਦੋਂ ਹੀ ਪੁੱਛਦਾ ਇਹਨੂੰ ਜਦੋਂ ਬੱਸ ਹੋ ਜਾਂਦੀ ਨਾ ਖਾ ਖਾ ਕੇ ਢਿੱਡ ਦੀ। ਚਲੋ ਜੀ, ਨਾਲ ਹੀ ਮੈਂ ਰੱਖ ਲਈ ਤੜਕੇ ਦਾ ਨਹੀਂ ਲਾਉਂਦੇ ਹਾਂ ਆਪਾਂ ਤੜਕਾ, ਨਾਲ ਹੀ ਵੱਜ ਜਾਣੀ ਏ ਕੁੱਕਰ ਦੀ ਵਿਸਲ, ਤੇ ਮਿਲਦੇ ਹਾਂ ਤੁਹਾਨੂੰ ਫਿਰ। ਹਾਂਜੀ ਗਾਇਜ਼, ਮੱਛਰ ਕਿੰਨਾ ਜ਼ਿਆਦਾ ਹੋ ਗਿਆ ਤੇ ਓਹੋ ਅੱਖ 'ਚ ਹੀ ਪੈ ਗਿਆ। ਸਬਜ਼ੀ ਬਣ ਗਈ ਏ ਤੇ ਹੁਣ ਆਪਾਂ ਥੋੜ੍ਹਾ ਜਿਹਾ ਟਾਈਮ ਹੁੰਦਾ ਵੀ ਬਾਹਰ ਨਿਕਲੀਏ ਇੱਕ ਵਾਰੀ, ਅੰਦਰਾਂ 'ਚ ਰਹਿ ਰਹਿ ਕੇ ਨਾ ਬੰਦਾ ਹੋ ਜਾਂਦਾ ਐਗਜ਼ੌਸਟਡ ਜਿਹਾ ਹੋ ਜਾਂਦਾ ਹੈ ਨਾ, ਸਫੋਕੇਸ਼ਨ ਜਿਹੀ ਹੋ ਜਾਂਦੀ ਆ ਆਹ ਟਾਈਮ ਅੰਦਰਾਂ ਦੇ ਵਿੱਚ। ਸੋ ਆਹ ਟਾਈਮ ਹੁੰਦਾ ਵੀ ਬਾਹਰ ਨਿਕਲੀਏ, ਤੇ ਆਹ ਟਾਈਮ ਮੱਛਰ ਉਂਝ ਹਨੇਰੀ ਚੜ੍ਹ ਜਾਂਦੀ ਹੈ ਮੱਛਰ ਨੂੰ। ਮੱਛਰ ਵੀ ਕਹਿੰਦਾ ਮੈਂ ਹੀ ਹਾਂ, ਗਾਹ ਪਾ ਲਿਆ ਮੱਛਰ ਨੇ ਵੀ ਨਾਲ ਹੀ। ਤੇ ਆਹ ਟਾਈਮ ਫਿਰ ਮੈਂ ਸਬਜ਼ੀ ਬਣਾ ਕੇ ਇੱਕ ਵਾਰੀ ਬਾਹਰ ਨਿਕਲ ਜਾਂਦੇ ਹੁੰਦੇ, ਨਾਲੇ ਰਾਊਂਡ ਲਾ ਲਈਦੇ ਨੇ, ਨਾਲੇ ਬੱਚੇ ਖੇਡ ਲੈਂਦੇ ਨੇ। ਅੱਜ ਐਂਜਲ ਉੱਧਰ ਗਈ ਪਈ ਹੈ ਖੇਡਣ ਆਪਣੀ ਚਾਚੀ ਕੋਲ, ਤੇ ਮਲਾਪ ਆਪਣੇ ਪਤਾ ਨਹੀਂ ਡੌਗੀ ਦਾ ਕੀ ਘਰ ਘੁਰ ਜਿਹਾ ਬਣਾਈ ਜਾਂਦਾ, ਉਹਨੇ ਆਪਣਾ ਕੰਮ ਸ਼ੁਰੂ ਕੀਤਾ ਪਿਆ। ਤੇ ਬਾਕੀ ਜਦੋਂ ਮੈਂ ਆਹ ਟਾਈਮ ਵਾਕ ਕਰਦੀ ਹਾਂ ਨਾ, ਮੈਨੂੰ ਬੜੀ ਉੱਥੋਂ ਵਾਲੀ ਵਾਕ ਮੈਂ ਮਿਸ ਕਰਦੀ ਹਾਂ, ਬੜਾ ਮਜ਼ਾ ਆਉਂਦਾ ਹੁੰਦਾ ਸੀ। ਵਾਕ ਤਾਂ ਇੱਥੇ ਵੀ ਹੋ ਜਾਂਦੀ ਹੈ ਬਹੁਤ ਜ਼ਿਆਦਾ, ਸਾਡਾ ਉਹ ਉੱਥੋਂ ਤੱਕ ਆ ਲੰਬਾ ਲੰਬਾ ਨਾ ਗੇੜੇ ਲਾਈ ਜਾਓ ਤੇ ਕਿੰਨੀ ਜਗ੍ਹਾ ਹੈ, ਪਰ ਉਹ ਗੱਲ ਨਹੀਂ ਬਣਦੀ ਹੈ ਨਾ ਬਾਹਰ ਵਾਲੀ। ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਗਰੀਨਰੀ ਹੁੰਦੀ ਏ, ਮਾਇੰਡ ਵੀ ਮਤਲਬ ਪੂਰਾ ਇੱਕ ਰੀਫਰੈਸ਼ ਜਿਹਾ ਹੋ ਜਾਂਦਾ, ਮਾਇੰਡ ਪੂਰੀ ਤਰ੍ਹਾਂ ਫਰੈਸ਼ ਹੋ ਜਾਂਦਾ। ਬਾਕੀ ਤਿੰਨ ਚਾਰ ਜਣੇ ਹੁੰਦੇ ਆ, ਗੱਲਾਂ ਕਰਦੇ ਜਾਓ, ਹੱਸਦੇ ਖੇਡਦੇ ਜਾਓ, ਹੈ ਨਾ, ਉਹਦੇ ਨਾਲ ਆਪਣੀ ਵੱਡੀਆਂ ਤੋਂ ਵੱਡੀਆਂ ਵੀ ਟੈਨਸ਼ਨਾਂ ਵੀ ਹੋਣ ਨਾ ਬੰਦੇ ਦੇ ਦਿਮਾਗ 'ਤੇ, ਤੇ ਇੱਕ ਵਾਰੀ ਬੰਦਾ ਫਰੈਸ਼ ਜਿਹਾ ਹੋ ਜਾਂਦਾ। ਸੋ ਇਹ ਫਰਕ ਹੁੰਦਾ ਘਰ ਵਾਕ ਕਰਨ ਦਾ ਤੇ ਬਾਹਰ ਕਰਨ ਦਾ। ਹੈ ਮੱਛਰ ਤੇ ਕੋਈ ਹਾਲ ਹੀ ਨਹੀਂ ਕਰਦਾ ਪਿਆ, ਮੱਛਰ ਨੇ ਤੇ ਮੇਰੇ 'ਤੇ ਹਮਲਾ ਹੀ ਕਰਤਾ ਪੂਰੀ ਤਰ੍ਹਾਂ ਬੁਰੀ ਤਰ੍ਹਾਂ, ਚਾਨਣ ਕਰਕੇ ਜ਼ਿਆਦਾ ਹੁੰਦਾ। ਤੇ ਉੱਧਰੋਂ ਮਲਾਪ ਨੇ ਕਰਤਾ ਕਾਂਡ, ਉਹ ਆਪਣੇ ਨਾ ਡੌਗੀ ਇੱਕ ਛੋਟਾ ਜਿਹਾ ਲਈ ਫਿਰਦਾ ਟੈਡੀ, ਤੇ ਉਹਦਾ ਘਰ ਬਣਾਉਂਦਾ ਪਿਆ ਸੀ, ਤੇ ਉਹਦੇ ਲਈ ਪਤਾ ਨਹੀਂ ਪੇਚਕਸ ਉਹਨੇ ਕੀ ਕਰਨਾ ਸੀ, ਇਨਵਰਟਰ ਦੀਆਂ ਕੱਢਤੀਆਂ ਉਹਨੇ ਤਾਰਾਂ। ਹੁਣ ਰਸੋਈ ਦੀ ਲਾਈਟ ਜਿਹੜੀ ਬੰਦ ਹੋ ਗਈ, ਇਨਵਰਟਰ ਵਾਲੀਆਂ ਜਿੰਨੀਆਂ ਜਿੰਨੀਆਂ ਵੀ ਲਾਈਟਾਂ ਸਨ ਸਾਰੀਆਂ ਬੰਦ ਹੋ ਗਈਆਂ ਨੇ। ਹੁਣ ਉਹਦੇ ਪਾਪਾ ਆਉਣਗੇ ਤੇ ਉਹ ਕਰਨਗੇ ਸੈੱਟ। ਔਖਾ ਹੋ ਗਿਆ, ਮੈਂ ਦਾਲ ਮਸਾਂ ਬਣਾਈ ਏ।
ਮੱਛਰ। ਮੰਮੀ ਵੀ ਆਉਣ ਵਾਲੇ ਨੇ, ਮੰਮੀ ਗਏ ਨੇ ਗੁਰਦੁਆਰਾ ਸਾਹਿਬ ਤੇ ਆਉਣ ਵਾਲੇ ਨੇ ਬਸ। ਹੈ ਹੈ ਗਿਆ ਤੁਹਾਡੇ ਲਾਡਲੇ ਨੇ ਕਾਂਡ ਕਰਤਾ ਸੀ।
ਆਹੋ, ਤਾਰ ਨਿਕਲ ਗਈ।
ਕਰਤੀ ਸੈੱਟ ਹੁਣ? ਹੋ ਗਈਆਂ ਸਾਰੀਆਂ ਲਾਈਟਾਂ? ਕੀ ਹੋ ਗਿਆ ਰਾਮ ਜੀ ਨੂੰ?
ਸਹੁਰੇ ਦਾ ਹੱਥ ਵੱਢਿਆ ਗਿਆ, ਜਲੰਧਰ ਤੁਰ ਗਿਆ।
ਚਲ
ਕਰ ਲਓ ਸਫਾਈਆਂ।
ਤੁਰ ਗਿਆ ਰਾਮ ਜੀ। ਮੈਂ ਤੇ ਆਸ ਤੇ ਸਾਂ। ਮਲਾਪ ਨੇ ਵੀ ਆ ਕਰਤਾ ਸੀ ਕੰਮ, ਇਨਵਰਟਰ ਦਾ ਮਸਾ ਸੈੱਟ ਹੋਇਆ।
ਇਹ ਆ ਕੀ ਕਰਤਾ?
ਤਾਰ ਹੀ ਹਿਲਾਤੀ ਸੀ ਉਹਦੀ ਫੜ ਕੇ। ਉਹ ਤੂੰ ਮੈਨੂੰ ਕਿਹਾ ਦੇ ਪੇਚਕਸ ਦੇ ਦੋ, ਛਾਲਾਂ ਮਾਰਦਾ ਸੀ, ਤਾਰਾਂ ਤੂਰਾਂ ਹਿੱਲ ਗਈਆਂ। ਮੈਂ ਤੇ ਦਾਲ ਮਸਾਂ ਬਣਾਈ ਏ ਹਨੇਰੇ 'ਚ।
ਲੈਟ ਸਾਰੀ
ਹੋਰ ਇਹ ਰਸੋਈ ਦੀ ਬੰਦ ਹੋ ਗਈ। ਚਲੋ ਜਾ ਏ ਗੁਰਦੁਆਰਾ ਸਾਹਿਬ। ਰਾਮ ਜੀ ਨੇ ਚੰਗਾ ਕੰਮ ਕੀਤਾ।
ਉਹ ਜਿਹੜੇ ਇਹਦੇ 'ਚ।
ਆਹ ਤੇਰੀਆਂ ਮੋਰੀਆਂ ਦੇ ਕੱਢਣ ਦੇ ਚੱਕਰ 'ਚ ਇਹਨਾਂ ਲਈ ਪੇਚਕਸ ਚਾਹੀਦਾ ਸੀ।
ਹਾਂ।
ਇਹ ਆਈਡੀਆ ਵੀ ਮੈਂ ਹੀ ਦਿੱਤਾ, ਮੈਨੂੰ ਕੀ ਪਤਾ ਸੀ ਤੂੰ ਐਡਾ ਕਾਂਡ ਕਰ ਦੇਂਗਾ।
ਯਾਰ, ਇਹਨੂੰ ਚਿਪਕਾਉਣ ਲਈ ਕੋਈ ਚੀਜ਼ ਚਾਹੀਦੀ ਆ।
ਹੈਂ, ਹੁਣ ਇਹ ਹੈਂਡਲ ਬਣਾਉਣਾ। ਆਹ ਵੇਖੋ ਗਾਇਜ਼, ਇਹਨੇ ਆ ਇੱਕ ਟੈਡੀ ਨੂੰ ਡੌਗੀ ਬਣਾਇਆ ਪਿਆ, ਦਿਖਾਇਓ।
ਹਾਂ।
ਤੇ ਇਹਨੂੰ ਪਹਿਲਾਂ ਡੌਗੀ ਬਣਾਇਆ ਹੈ, ਫਿਰ ਇਹਦਾ ਹਾਊਸ ਬਣਾਉਂਦਾ ਪਿਆ, ਹਾਊਸ ਬਣਾਉਂਦਾ ਪਿਆ। ਫਿਰ ਕਹਿੰਦਾ ਵੀ ਇਹਦਾ ਸਾਹ ਮੰਮਾ ਘੁੱਟਦਾ ਪਿਆ ਵਿੱਚ ਤੇ ਹਵਾ ਨਹੀਂ ਆਉਂਦੀ।
ਨਹੀਂ, ਘੁਮਾਉਣ ਲਈ ਕੋਈ ਚੀਜ਼।
ਆਹੋ, ਵੀ ਇਹਨੂੰ ਹਵਾ ਨਹੀਂ ਆਉਂਦੀ। ਮੈਂ ਕਿਹਾ ਚਲੋ ਮੋਰੀਆਂ ਕਰ ਲੈ।
ਨਾ, ਮੈਂ ਕਿਹਾ ਪਹਿਲਾਂ ਵੀ ਟੋਕਰੀ ਕੋਈ ਵੇਸਟ।
ਹਾਂ।
ਮੰਮਾ ਕਹਿੰਦੇ ਉਹ ਤਾਂ ਨਹੀਂ, ਤੂੰ ਐਵੇਂ ਮੋਰੀਆਂ ਕੱਢ ਲੈ।
ਆਹੋ, ਮੈਂ ਕਿਹਾ ਮੋਰੀਆਂ ਕਰ ਲੈ ਤੇ ਆਪ ਮੈਂ ਕਿਹਾ ਚੱਲ ਪੇਚਕਸ ਨਾ ਕਰ ਲੈ। ਕਿਹਾ ਵੀ ਮੈਂ ਹੀ, ਪਰ ਤੂੰ ਭਲਾ ਮੈਨੂੰ ਕਹਿ ਦੇ ਵੀ ਮੈਨੂੰ ਦੇ ਦਿਓ ਪੇਚਕਸ।
ਇਹ ਕੀ ਬਣਾਉਂਦਾ ਸੀ?
ਇਹ ਡੌਗੀ ਵੀ ਬਣਾਇਆ ਪਿਆ, ਵੇਖੋ, ਟੈਡੀ ਬੀਅਰ ਦਾ ਡੌਗੀ ਬਣਾਇਆ ਪਿਆ। ਲਾਹਣ ਲੱਗਾ ਉੱਤੋਂ ਪੇਚਕਸ, ਉੱਤੇ ਪਿਆ ਸੀ ਸਟਾਰਟਰ ਤੇ, ਤੇ ਸਾਰੇ ਲਾਹਤੇ ਨੇ, ਪਾਤੇ ਪੜਾਕੇ।
ਉਹ ਤਾਂ ਸੱਚੀ ਹੋਇਆ ਜਿਵੇਂ ਆਏ ਮੇਰੇ ਕੋਲ ਕੁਰਸੀ ਤੇ ਮੈਂ ਐਵੇਂ ਕਰ ਰਿਹਾ, ਇੱਧਰ ਨੂੰ ਵੇਟ ਰਿਹਾ ਆ ਤਾਂ ਆ ਤਾਰ ਕੋਲ ਪੈ ਰਿਹਾ ਕਿ ਮੈਂ ਖਿੱਚਤੀ।
ਪੁੱਤਰ, ਐਵੇਂ ਦਾ ਕੰਮ ਨਹੀਂ, ਐਵੇਂ ਦਾ ਕੰਮ ਅੱਗੇ ਤੋਂ ਨਹੀਂ ਕਰਨਾ।
ਨਹੀਂ ਕਰਦਾ ਯਾਰ ਹੈਂਡਲ।
ਮੰਮਾ ਮੈਨੂੰ ਦੱਸ ਦਿਆ ਕਰੋ ਨਾ ਵੀ ਆਹ ਲੈਣੀ ਹੈ ਮੈਂ ਚੀਜ਼।
ਯਾਰ ਮੰਮਾ, ਹੈਂਡਲ।
ਹੋਰ ਕਿੰਨਾ ਫਰਕ ਹੋ ਜਾਂਦਾ।
ਹੋਰ ਪਤਾ ਕਿੰਨਾ ਕੰਮ ਖਰਾਬ ਹੋ ਗਿਆ ਸੀ। ਸ਼ੁਕਰ ਹੈ ਤੇਰੇ ਪਾਪਾ ਟਾਈਮ ਤੇ ਆ ਗਏ, ਨਹੀਂ ਤੇ ਖੜ ਜਾਣਾ ਸੀ ਸਾਰਾ ਕੰਮ। ਹਾਂਜੀ ਗਾਇਜ਼, ਟਾਈਮ ਹੋ ਗਿਆ ਹੁਣ ਕਾਫੀ ਜ਼ਿਆਦਾ, ਵਾਕ ਕਰ ਲਈ ਆਪਾਂ ਤੇ ਟਾਈਮ ਹੋ ਗਿਆ 7:30, ਮੈਨੂੰ ਲੱਗਦਾ ਹੋ ਗਏ ਨੇ 7:30 ਉੱਤੇ ਹੀ ਹੋ ਗਿਆ ਹੋਣਾ। ਤੇ ਬਸ ਸਾਰੇ ਆਉਣ ਵਾਲੇ ਨੇ, ਆਪਾਂ ਬਣਾਈਏ ਰੋਟੀਆਂ ਤੇ ਖਾਈਏ ਤੇ ਫਿਰ ਬੱਚਿਆਂ ਨੂੰ ਵੀ ਸਵਾਈਏ ਟਾਈਮ ਨਾਲ, ਉਹਨਾਂ ਨੇ ਵੀ ਸਕੂਲ ਜਾਣਾ ਹੁੰਦਾ। ਸੋ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਤੇ ਜੇ ਵਲੌਗ ਵਧੀਆ ਲੱਗਦੇ ਨੇ, ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੜੀ ਜ਼ਿਆਦਾ ਮਿਹਨਤ ਲੱਗਦੀ ਏ ਬਣਾਉਣ ਤੇ, ਤੇ ਚਲੋ ਠੀਕ ਹੈ, ਇੰਨਾ ਆਪਾਂ ਉਹਨਾਂ ਚੱਲਦੇ ਫਿਰਦੇ ਬਣਾ ਲੈਂਦੇ ਹਾਂ, ਪਰ ਜਦੋਂ ਐਡਿਟ ਕਰਦੇ ਆ ਨਾ, ਉਦੋਂ ਬਹੁਤ ਜ਼ਿਆਦਾ ਮੇਰਾ ਟਾਈਮ ਲੱਗ ਜਾਂਦਾ। ਪਲੀਜ਼ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ ਤੇ ਮਿਲਦੇ ਹਾਂ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.